ਸਾਡਾ ਹਮੇਸ਼ਾ ਤੋਂ ਭਾਰਤੀ ਜਨਤਾ ਪਾਰਟੀ ਦਾ ਇੱਕੋ ਹੀ ਨਿਯਮ ਰਿਹਾ ਵੀ ਜਿਹੜਾ ਕਤਾਰ 'ਚ ਸਭ ਤੋਂ ਪਿੱਛੇ ਖੜਾ ਹੈ, ਸਭ ਤੋਂ ਪਹਿਲਾਂ ਉਹਦੇ ਬਾਰੇ ਸੋਚਿਆ ਜਾਵੇ। ਇਸ ਸਾਲ ਇੱਕ ਵਾਰ ਫੇਰ ਤੋਂ ਮਿਡਲ ਕਲਾਸ ਵਾਸਤੇ, ਗਰੀਬਾਂ ਵਾਸਤੇ, ਲੋੜਵੰਦਾਂ ਵਾਸਤੇ ਜੀਐਸਟੀ ਦੇ ਵਿੱਚ ਵੱਡੀ ਛੋਟ ਦੇ ਕੇ ਲੋਕਾਂ ਨੂੰ ਐਡੀ ਵੱਡੀ ਰਾਹਤ ਦਿੱਤੀ ਗਈ ਹੈ ਕਿ ਹਰੇਕ ਬੰਦੇ ਨੂੰ ਉਸ ਦਾ ਫਾਇਦਾ ਹੋਣ ਜਾ ਰਿਹਾ ਹੈ। ਕਹਿੰਦੇ ਕੋਈ ਚੀਜ਼ ਜਦੋਂ ਸਸਤੀ ਹੁੰਦੀ ਹੈ ਤਾਂ ਉਹ ਖਰੀਦਣ ਵਾਸਤੇ ਲੋਕ ਜਾਂਦੇ ਆ, ਕਿਉਂਕਿ ਉਹਨਾਂ ਦੀ ਪਹੁੰਚ ਦੇ ਵਿੱਚ ਆ ਜਾਂਦੀ ਹੈ।
ਗੱਲਬਾਤ ਕਰਾਂਗੇ randeepsinghdeol, ਜੋ ਕਿ ਹਲਕਾ ਇੰਚਾਰਜ ਹਨ ਧੂਰੀ ਤੋਂ ਭਾਜਪਾ ਦੇ। ਜਿਸ ਤਰ੍ਹਾਂ ਕਿ ਸੈਂਟਰ ਸਰਕਾਰ ਵੱਲੋਂ ਜੀਐਸਟੀ ਦੇ ਵਿੱਚ ਭਾਰੀ ਛੂਟ ਦਿੱਤੀ ਗਈ ਹੈ, ਉਸ ਨਾਲ ਆਮ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੋਵੇਗਾ, ਵਪਾਰਿਕ ਵਰਗ ਨੂੰ ਕਿੰਨਾ ਕੁ ਫਾਇਦਾ ਹੋਵੇਗਾ ਤੇ ਕਿਸਾਨਾਂ ਨੂੰ ਕਿੰਨਾ ਫਾਇਦਾ ਹੋਵੇਗਾ, ਇਹ ਸਾਰੇ ਮਸਲੇ ਬਾਰੇ ਗੱਲਬਾਤ ਕਰਾਂਗੇ ਦਿਓਲ ਸਾਹਿਬ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੰਨਾ ਕੁ ਫਾਇਦਾ ਹੋਵੇਗਾ ਆਮ ਵਰਗ ਨੂੰ ਜੇਕਰ ਗੱਲ ਕੀਤੀ ਜਾਵੇ ਤਾਂ, ਖਾਸ ਕਰ ਮਿਡਲ ਕਲਾਸ ਹਮੇਸ਼ਾ ਹੀ ਪਿ- ਮਹਿੰਗਾਈ ਦੀ ਚੱਕੀ ਪਿਸਦਾ ਰਹਿੰਦਾ ਹੈ।
ਦੇਖੋ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਦੋਂ ਤੋਂ ਬਣੀ ਹੈ ਦੋ ਹਜ਼ਾਰ ਚੌਦਾਂ ਤੋਂ, ਉਦੋਂ ਤੋਂ ਲੈ ਕੇ ਗਰੀਬਾਂ ਵਾਸਤੇ ਤੇ ਮਿਡਲ ਕਲਾਸ ਵਾਸਤੇ ਬਹੁਤ ਸਾਰੇ ਕੰਮ ਭਾਰਤੀ ਜਨਤਾ ਪਾਰਟੀ ਵੱਲੋਂ ਕੀਤੇ ਜਾ ਰਹੇ ਆ, ਜਿੱਥੇ ਮਜ਼ਦੂਰ ਵਰਗ ਵਾਸਤੇ, ਗਰੀਬ ਵਾਸਤੇ, ਈਵਨ ਜਿਹਨਾਂ ਨੂੰ ਕਦੇ ਦੇਖਿਆ ਵੀ ਨਹੀਂ ਜਾਂਦਾ ਸੀਗਾ, ਕਿਉਂਕਿ ਸਾਡਾ ਹਮੇਸ਼ਾ ਤੋਂ ਭਾਰਤੀ ਜਨਤਾ ਪਾਰਟੀ ਦਾ ਇੱਕੋ ਹੀ ਨਿਯਮ ਰਿਹਾ ਵੀ ਜਿਹੜਾ ਕਤਾਰ 'ਚ ਸਭ ਤੋਂ ਪਿੱਛੇ ਖੜਾ ਹੈ, ਸਭ ਤੋਂ ਪਹਿਲਾਂ ਉਹਦੇ ਬਾਰੇ ਸੋਚਿਆ ਜਾਵੇ। ਤੇ ਪਹਿਲਾਂ ਗਰੀਬਾਂ ਵਾਸਤੇ ਕੰਮ ਕੀਤੇ, ਮੁਫਤ 'ਚ ਸਿਲੰਡਰ ਦਿੱਤੇ, ਅਨਾਜ ਦਿੱਤਾ ਜਾਂਦਾ, ਘਰ ਬਣਾ ਕੇ ਦਿੱਤੇ, ਤੇ ਮੁਫਤ ਦੇ ਵਿੱਚ ਗਰੀਬਾਂ ਨੂੰ, ਕਿਸਾਨਾਂ ਨੂੰ ਤੇ ਬਹੁਤ ਸਾਰੇ ਲੋੜਵੰਦਾਂ ਨੂੰ ਇਲਾਜ ਮੁਫਤ ਦੇ ਵਿੱਚ ਪੰਜ ਲੱਖ ਤੱਕ ਦਾ ਦਿੱਤਾ ਗਿਆ। ਉਸ ਤੋਂ ਬਾਅਦ ਮਿਡਲ ਕਲਾਸ ਵਾਸਤੇ ਟੈਕਸ ਦੇ ਵਿੱਚ ਵੱਡੀ ਰਿਬੇਟ ਦਿੱਤੀ ਗਈ ਪਿਛਲੇ ਸਾਲ। ਇਸ ਸਾਲ ਇੱਕ ਵਾਰ ਫੇਰ ਤੋਂ ਮਿਡਲ ਕਲਾਸ ਵਾਸਤੇ, ਗਰੀਬਾਂ ਵਾਸਤੇ, ਲੋੜਵੰਦਾਂ ਵਾਸਤੇ ਜੀਐਸਟੀ ਦੇ ਵਿੱਚ ਵੱਡੀ ਛੋਟ ਦੇ ਕੇ, ਬਹੁਤ ਵੱਡੀ ਛੋਟ ਹੈ ਇਹ, ਵੱਡੀ ਛੋਟ ਦੇ ਕੇ ਲੋਕਾਂ ਨੂੰ ਐਡੀ ਵੱਡੀ ਰਾਹਤ ਦਿੱਤੀ ਗਈ ਹੈ ਕਿ ਹਰੇਕ ਬੰਦੇ ਨੂੰ ਉਸ ਦਾ ਫਾਇਦਾ ਹੋਣ ਜਾ ਰਿਹਾ। ਚਾਹੇ ਕਹਿਣ ਨੂੰ ਕੁਛ ਮਰਜ਼ੀ ਕਹੀ ਜਾਈਏ, ਕਈ ਲੋਕ ਕਹਿੰਦੇ ਆ ਵੀ ਨਹੀਂ ਜੀ ਜੀਐਸਟੀ ਲਾਈ ਵੀ ਤਾਂ ਪਹਿਲਾਂ ਤੁਸੀਂ ਹੋਈ ਸੀ। ਉਸ ਤੋਂ ਪਹਿਲਾਂ ਇੰਨੇ ਜ਼ਿਆਦਾ ਕੰਪਲਿਕੇਟਡ ਟੈਕਸ ਦਾ ਸਿਸਟਮ ਸੀ, ਇੰਨੇ ਜ਼ਿਆਦਾ ਟੈਕਸ ਲਏ ਜਾਂਦੇ ਸੀਗੇ ਵਪਾਰੀਆਂ ਦੇ ਕੋਲੋਂ ਕਿ ਬਹੁਤ ਜ਼ਿਆਦਾ ਮਹਿੰਗਾਈ ਦੇ ਦੌਰ ਦੇ ਵਿੱਚ ਦੀ ਨਿਕਲ ਰਹੀ ਸੀ। ਕਿਤੇ ਨਾ ਕਿਤੇ ਮਹਿੰਗਾਈ ਨੂੰ ਵੱਡੀ ਠੱਲ ਜੀਐਸਟੀ ਵਨ ਦੇ ਵਿੱਚ ਲਿਆਂਦੀ ਗਈ। ਹੁਣ ਜੀਐਸਟੀ ਟੂ ਪੁਆਇੰਟ ਓ ਦੇ ਵਿੱਚ ਬਹੁਤ ਵੱਡੀ ਛੂਟ, ਕਿਸਾਨਾਂ ਨੂੰ ਟਰੈਕਟਰਾਂ ਦੇ ਉੱਤੇ ਲੱਖ ਲੱਖ, ਸਵਾ ਸਵਾ ਲੱਖ ਦੀ, ਕੰਬਾਈਨਾਂ ਦੇ ਉੱਤੇ ਤਿੰਨ ਤਿੰਨ ਲੱਖ ਦੀ, ਗੱਡੀਆਂ ਲੈਣੀਆਂ ਨੇ ਕਿਸੇ ਨੇ, ਮਿਡਲ ਕਲਾਸ ਨੇ ਕੋਈ ਗੱਡੀ ਲੈਣੀ ਹੈ ਜਿਹੜੀ ਮਿਡਲ ਕਲਾਸ ਦੇ ਦਾਇਰੇ ਦੇ ਵਿੱਚ ਆਉਂਦੀ ਹੈ, ਉੱਥੇ ਢਾਈ ਢਾਈ ਤਿੰਨ ਤਿੰਨ ਲੱਖ ਰੁਪਏ ਦੀ ਛੂਟ, ਸਕੂਟਰਾਂ ਦੇ ਵਿੱਚ, ਮੋਟਰਸਾਈਕਲਾਂ ਦੇ ਵਿੱਚ ਪੱਚੀ ਹਜ਼ਾਰ, ਤੀਹ ਹਜ਼ਾਰ ਦੀ ਛੂਟ, ਮੈਡੀਕਲ ਇਕਵਿਪਮੈਂਟ ਦੇ ਉੱਤੋਂ ਬਿਲਕੁਲ ਜੀਐਸਟੀ ਖਤਮ ਕਰ ਦਿੱਤਾ ਤੇ ਉਹਦੇ ਉੱਤੇ ਬਹੁਤ ਵੱਡਾ ਫਾਇਦਾ ਜੇ ਕਿਸੇ ਨੇ ਇਲਾਜ ਕਰਾਉਣਾ, ਕਿਉਂਕਿ ਮੁਸੀਬਤ ਦੇ ਟਾਈਮ ਦੇ ਵਿੱਚ ਲੋੜ ਪੈਂਦੀ ਹੈ, ਕਿਸੇ ਨੇ ਘਰ ਬਣਾਉਣਾ ਉਹਦੇ ਵਿੱਚ ਵੱਡੀ ਛੂਟ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੋਂ ਟੈਕਸ ਅੱਜ ਖਤਮ ਹੋ ਗਏ। ਤਾਂ ਇਹ ਦਰਸਾਉਂਦਾ ਹੈ ਕਿ ਭਾਰਤੀ ਜਨਤਾ ਪਾਰਟੀ ਹਮੇਸ਼ਾ ਮਿਡਲ ਕਲਾਸ ਤੇ ਗਰੀਬ ਬੰਦੇ ਬਾਰੇ ਸੋਚਦੀ।
ਤੁਸੀਂ ਗੱਲ ਕੀਤੀ ਹੈ ਗੱਡੀਆਂ ਦੀ, ਅਸੀਂ ਦੇਖ ਰਹੇ ਸੀਗੇ ਕਿ ਮੇਰੇ ਕਿਸੇ ਦੋਸਤ ਨੇ ਗੱਡੀ ਲੈਣੀ ਹੈ, ਉਹਨਾਂ ਕੋਲੇ ਬੁਕਿੰਗ ਇੰਨੀ ਜ਼ਿਆਦਾ ਹੈ ਕਿ ਗੱਡੀ ਦੇਣ ਨੂੰ ਹੋਈ ਨਹੀਂ ਆ।
ਇਹ ਬਿਲਕੁਲ, ਜਦੋਂ ਲੋਕਾਂ ਨੂੰ ਲੱਗਦਾ ਵੀ ਸਾਡਾ ਫਾਇਦਾ ਹੋ ਰਿਹਾ ਹੈ ਤਾਂ ਇੱਕਦਮ ਕਦੇ ਕੋਈ ਚੀਜ਼ ਜਦੋਂ ਸਸਤੀ ਹੁੰਦੀ ਹੈ ਤਾਂ ਉਹ ਖਰੀਦਣ ਵਾਸਤੇ ਲੋਕ ਜਾਂਦੇ ਆ, ਕਿਉਂਕਿ ਉਹਨਾਂ ਦੀ ਪਹੁੰਚ ਦੇ ਵਿੱਚ ਆ ਜਾਂਦੀ ਹੈ। ਤੇ ਅੱਜ ਮਿਡਲ ਕਲਾਸ ਦੀ ਪਹੁੰਚ ਦੇ ਵਿੱਚ ਜਿਹੜੀਆਂ ਗੱਡੀਆਂ ਉਹ ਲੈ ਨਹੀਂ ਸਕਦੇ ਸੀ, ਕਿਉਂਕਿ ਕਲਾਸਿਸ ਹੁੰਦੀਆਂ ਅਲੱਗ-ਅਲੱਗ, ਉਹ ਜਿਹੜੀ ਉੱਚੀ ਕਲਾਸ ਦੀ ਗੱਡੀ ਅੱਜ ਉਹਨਾਂ ਨੂੰ ਮਿਲ ਰਹੀ ਹੈ ਤਾਂ ਉਹ ਲੈਣ ਦੇ ਲਈ ਉਹਨਾਂ ਨੇ ਬੁਕਿੰਗਾਂ ਸ਼ੁਰੂ ਕਰ ਦਿੱਤੀਆਂ ਨੇ। ਮਿਲ ਜਾਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ, ਪਰ ਉਹ ਘਰ ਦੀ ਜਿਹੜੀ ਉਹਨਾਂ ਦੀ ਇੱਛਾ ਸੀਗੀ, ਜਿਹੜਾ ਇੱਕ ਸ਼ੌਂਕ ਸੀ, ਉਹ ਪੂਰਾ ਹੋਣਾ, ਘਰ ਦੀ ਜਿਹੜੀ ਲੋੜ ਸੀ ਉਹ ਪੂਰੀ ਹੋਣੀ ਹੈ। ਤੇ ਜਿਹੜਾ ਕੋਈ ਘਰ ਬਣਾਉਣਾ ਚਾਹੁੰਦਾ ਉਹਦਾ ਘਰ ਬਣੂਗਾ, ਜਿਹੜਾ ਕੋਈ ਮੋਟਰਸਾਈਕਲ ਸਕੂਟਰ ਲੈਣਾ ਚਾਹੁੰਦਾ, ਜਿਹੜਾ ਕੋਈ ਪੜ੍ਹਨਾ ਚਾਹੁੰਦਾ ਉਹਦੇ ਲਈ ਵੀ ਵੱਡੀ ਛੂਟ, ਹਰ ਇੱਕ ਬੰਦੇ ਦੇ ਲਈ ਛੂਟ ਇਸ ਵਿੱਚ ਦਿੱਤੀ ਗਈ।
ਤੁਸੀਂ ਘਰ ਦੀ ਗੱਲ ਕੀਤੀ ਹੈ ਕਿ ਹੁਣ ਜਿਹੜਾ ਘਰ ਦੇ ਉੱਪਰ ਜੀਐਸਟੀ ਘਟਾਈ ਹੈ ਤੇ ਤੀਹ ਬੱਤੀ ਰੁਪਏ ਕਾਫੀ ਵੱਡਾ ਫਰਕ ਪਿਆ ਇੱਕ ਬੋਰੀ ਦੇ ਉੱਪਰ, ਤਾਂ ਹੁਣ ਆਮ ਲੋਕਾਂ ਨੂੰ ਜਿਹੜੇ ਘਰ ਬਣਾਉਣ ਦੀ ਸੋਚ ਰਹੇ ਨੇ ਤਾਂ ਹੁਣ ਉਹ ਬਣਾ ਸਕਦੇ ਨੇ, ਉਹਨਾਂ ਨੂੰ ਬਹੁਤ ਸਸਤਾ ਪਵੇਗਾ।
ਹਾਂ, ਬਹੁਤ ਚੀਜ਼ਾਂ ਘਰ ਦੇ ਵਿੱਚ ਵਰਤੀਆਂ ਜਾਂਦੀਆਂ ਨੇ, ਉਹਨਾਂ ਦੇ ਉੱਤੋਂ ਕਾਫੀ ਟੈਕਸ ਹਟਾਏ ਗਏ ਨੇ, ਤਾਂ ਉਹਨਾਂ ਨੂੰ ਬੜਾ ਫਾਇਦਾ ਹੋਣਾ। ਹਰੇਕ ਘਰ ਦੀ ਲੋੜ ਹੁੰਦੀ ਹੈ ਵੀ ਅਸੀਂ ਸਾਡਾ ਘਰ ਹੋਵੇ, ਸਾਡਾ ਆਪਣਾ ਮਕਾਨ ਹੋਵੇ। ਬੇਸ਼ੱਕ ਮੋਦੀ ਸਰਕਾਰ ਨੇ ਗਰੀਬਾਂ ਦੇ ਜਿਹੜੇ ਝੁੱਗੀਆਂ ਝੋਪੜੀਆਂ ਦੇ ਵਿੱਚ ਵੀ ਰਹਿੰਦੇ ਸੀ, ਉਹਨਾਂ ਨੂੰ ਅੱਜ ਸ਼ਾਨਦਾਰ ਆਲੀਸ਼ਾਨ ਜਿਹੜੇ ਫਲੈਟਸ ਨੇ ਉਹ ਬਣਾ ਕੇ ਦਿੱਤੇ ਆ। ਹੋਰ ਸਟੇਟਾਂ ਦੇ ਵਿੱਚ, ਪੰਜਾਬ 'ਚ ਚਲੋ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨਹੀਂ ਆਈ ਹਾਲੇ, ਪਰ ਬਹੁਤ ਸਾਰੇ ਘਰ ਬਣਾ ਕੇ ਦਿੱਤੇ ਆ। ਹੁਣ ਜਿਹੜੇ ਲੋਕ ਆਪ ਵੀ ਮਿਡਲ ਕਲਾਸ ਦੇ ਲੋਕ ਨੇ, ਉਹ ਆਪ ਘਰ ਬਣਾਉਣਾ ਚਾਹੁੰਦੇ ਆ, ਉਹਨਾਂ ਦੀ ਵੀ ਇਹ ਇੱਛਾ ਪੂਰੀ ਹੋਵੇ, ਇਸ ਬਾਰੇ ਕਿਸੇ ਨੇ ਸੋਚਿਆ ਤਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ।
ਵਿਰੋਧੀ ਕਹਿੰਦੇ ਨੇ ਕਿ ਚੋਣਾਂ ਦਾ ਟ੍ਰਿਕ ਹੈ, ਉਸ ਤੋਂ ਬਾਅਦ ਫੇਰ ਦੁਬਾਰੇ ਵਧਾ ਦੇਣਗੇ,
ਯਾਰ ਮੈਨੂੰ ਸਮਝ ਨਹੀਂ ਆਉਂਦੀ ਕਿ ਚੋਣਾਂ ਦਾ ਟ੍ਰਿਕ, ਚੋਣਾਂ ਦਾ ਟ੍ਰਿਕ, ਹੁਣ ਹਾਲੇ ਕਿਹੜੀਆਂ ਚੋਣਾਂ ਆ ਰਹੀਆਂ ਨੇ?
ਕਿਉਂਕਿ ਕਿਉਂਕਿ ਛੂਟ ਵੀ ਕਾਫੀ ਹੈ, ਤੇਰਾਂ ਪਰਸੈਂਟ ਵਾਂਗੂ ਛੂਟ ਪਈ ਹੈ
ਨਹੀਂ, ਮੈਨੂੰ ਇਹ ਤਾਂ ਦੱਸ ਦੇਣ ਵੀ ਹਾਲੇ ਕਿਹੜੀਆਂ ਚੋਣਾਂ ਆ ਰਹੀਆਂ ਨੇ। ਭਾਰਤੀ ਜਨਤਾ ਪਾਰਟੀ ਤਾਂ ਆਪ ਚਾਹੁੰਦੀ ਹੈ ਵੀ ਵਾਰ-ਵਾਰ ਚੋਣਾਂ ਨਾ ਹੋਣ, ਇੱਕੋ ਵਾਰ ਚੋਣ ਹੋਵੇ। ਹਾਲੇ ਕਿਹੜੀ ਚੋਣ ਆ ਰਹੀ ਹੈ ਮੈਨੂੰ ਦੱਸ ਤਾਂ ਦੇਣ ਜਿਹੜੇ ਵਿਰੋਧੀ ਕਹਿ ਰਹੇ ਨੇ। ਕਿਹੜੀ ਪੰਜਾਬ ਦੇ ਵਿੱਚ ਚੋਣ ਹੈ?
ਵੀ ਦੋ ਹਜ਼ਾਰ ਸਤਾਈ ਦੀ ਤਿਆਰੀ ਕਰ ਰਹੇ ਨੇ।
ਕਿਹੜੀ ਦੋ ਹਜ਼ਾਰ ਸਤਾਈ ਦੀ ਤਿਆਰੀ ਇਕੱਲੀ ਪੰਜਾਬ ਦੇ ਵਿੱਚ ਹੋਊਗੀ ਨਾ? ਦੋ ਹਜ਼ਾਰ ਸਤਾਈ ਪੂਰੇ ਦੇਸ਼ ਦੇ ਵਿੱਚ ਉਹਨਾਂ ਨੇ ਲਾਗੂ ਕੀਤਾ। ਜੇ ਕੋਈ ਚੋਣ ਦਾ ਸਟੰਟ ਕਰਨਾ, ਕਦੇ ਭਾਰਤੀ ਜਨਤਾ ਪਾਰਟੀ ਨੇ ਅੱਜ ਤੱਕ ਵੋਟ ਦੀ ਰਾਜਨੀਤੀ ਨਹੀਂ ਕੀਤੀ। ਇਹਨਾਂ ਲੋਕਾਂ ਨੇ, ਕਾਂਗਰਸੀਆਂ ਨੇ, ਆਮ ਆਦਮੀ ਪਾਰਟੀ ਵਾਲਿਆਂ ਨੇ ਵੋਟ ਦੀ ਰਾਜਨੀਤੀ ਕੀਤੀ ਹੈ। ਚਾਹੇ ਉਹ ਰਾਮ ਮੰਦਿਰ ਦੇ ਉੱਪਰ ਕਾਂਗਰਸੀ ਰਾਜਨੀਤੀ ਕਰਦੇ ਰਹੇ ਨੇ, ਜਿੰਨ ਜਦੋਂ ਤੋਂ ਕਾਂਗਰਸ ਬਣੀ ਉਦੋਂ ਤੋਂ ਰਾਜਨੀਤੀ ਕਰ ਰਹੇ ਸੀ, ਪਰ ਕੁਝ ਕਰਕੇ ਨਹੀਂ ਦਿਖਾਇਆ। ਉਸ ਤੋਂ ਬਾਅਦ ਧਾਰਾ ਤਿੰਨ ਸੌ ਸੱਤਰ ਦੇ ਉੱਪਰ ਰਾਜਨੀਤੀ ਕੀਤੀ ਇਹਨਾਂ ਨੇ ਵੋਟਾਂ ਦੀ। ਪਰ ਭਾਰਤੀ ਜਨਤਾ ਪਾਰਟੀ ਨੇ ਕਦੇ ਇਹ ਨਹੀਂ ਸੋਚਿਆ ਵੀ ਹਾਂ ਇਹਦੇ ਨਾਲ ਸਾਨੂੰ ਵੋਟਾਂ ਪੈਣਗੀਆਂ ਜਾਂ ਨਹੀਂ ਪੈਣਗੀਆਂ। ਜਨਹਿੱਤ ਦਾ ਕੰਮ ਕਰਾਂਗੇ ਤਾਂ ਉਹ ਵੋਟਾਂ ਪੈਣਗੀਆਂ, ਚਾਹੇ ਵੋਟ ਚੋਰ ਕਹਿ ਲਓ ਉਹਨੂੰ, ਚਾਹੇ ਕਿਸੇ ਦਾ ਕੰਮ ਕਰਕੇ ਵੋਟ ਲੈਣੀ ਕਹਿ ਲਓ।
ਕਾਂਗਰਸ ਕਹਿੰਦੇ ਵੀ ਰਾਮ ਮੰਦਿਰ ਨਾਂ ਤੇ ਵੋਟ ਮੰਗਦੇ,
ਬਿਲਕੁਲ ਮੰਗਾਂਗੇ ਜੀ, ਕਿਉਂਕਿ ਲੜਾਈ ਲੜੀ ਹੈ ਉੱਨੀ ਸੌ ਬਾਨਵੇਂ ਤੋਂ ਲੈ ਕੇ ਲੜਾਈ ਲੜੀ ਭਾਰਤੀ ਜਨਤਾ ਪਾਰਟੀ ਨੇ। ਜਦੋਂ ਸੱਤਾ ਦੇ ਵਿੱਚ ਆਈ ਭਾਰਤ ਭਾਰਤੀ ਜਨਤਾ ਪਾਰਟੀ, ਪੂਰਨ ਬਹੁਮਤ ਮਿਲਿਆ, ਤਾਂ ਉਹਦੇ ਵਾਸਤੇ ਲੜਾਈ ਲੜੀ। ਤੇ ਅੱਜ ਰਾਮ ਮੰਦਿਰ ਦੀ ਜੇ ਕਿਸੇ ਨੇ ਕਿਰਪਾ ਕੀਤੀ, ਕਿਉਂਕਿ ਭਗਵਾਨ ਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ ਸੀ, ਉਹ ਜਿਨ੍ਹਾਂ ਨੇ ਕੰਮ ਕੀਤਾ, ਜਿਨ੍ਹਾਂ ਨੇ ਮਿਹਨਤ ਕੀਤੀ, ਕਿਉਂਕਿ ਪਰ ਭਗਵਾਨ ਵੀ ਉਹਦੇ ਉੱਤੇ ਹੀ ਕਿਰਪਾ ਕਰਦਾ ਜਿਹੜਾ ਮਿਹਨਤ ਕਰਦਾ, ਤੇ ਉਹਨਾਂ ਦੀ ਲਗਨ ਸੀ। ਤੇ ਅੱਜ ਰਾਮ ਮੰਦਿਰ ਦੇ ਦਰਸ਼ਨ ਕਰਨ ਜਾਂਦੇ ਨੇ, ਆਲੀਸ਼ਾਨ ਰਾਮ ਮੰਦਿਰ ਬਣਿਆ ਹੋਇਆ, ਤਾਂ ਲੋਕ ਉੱਥੇ ਜਾਂਦੇ ਨੇ ਤੇ ਖੁਸ਼ ਵੀ ਹੁੰਦੇ ਨੇ, ਤੇ ਜਿਨ੍ਹਾਂ ਨੇ ਉਹ ਬਣਵਾਇਆ ਤਾਂ ਉਹਨਾਂ ਨਾਲ ਜੁੜਦੇ ਵੀ ਨੇ।
ਉੱਥੇ ਕਿਉਂ ਸੀਟ ਹਾਰੇ?
ਕੋਈ ਕਈ ਵਾਰ ਵਜ੍ਹਾ ਹੋ ਜਾਂਦੀ ਹੈ, ਕਈ ਵਾਰ ਗਲਤਫਹਿਮੀਆਂ ਹੋ ਜਾਂਦੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਪੂਰੇ ਭਾਰਤ ਦੇ ਵਿੱਚ ਪਤਾ ਲੱਗਿਆ ਲੋਕਾਂ ਨੂੰ, ਕੋਈ ਇਹਨਾਂ ਨੇ ਇੱਕ ਟੈਕਟਿਕ ਬਣਾਇਆ ਵੀ ਪਤਾ ਨਹੀਂ ਇਹ ਚਾਰ ਸੌ ਸੀਟਾਂ ਆ ਜਾਣਗੀਆਂ, ਉਸ ਤੋਂ ਬਾਅਦ ਕੀ ਹੋ ਜਾਊਗਾ। ਭਾਰਤੀ ਜਨਤਾ ਪਾਰਟੀ ਹਮੇਸ਼ਾ ਸੰਵਿਧਾਨ ਦੇ ਨਾਲ ਚੱਲੀ ਹੈ। ਇੱਕ ਦੂਜੀਆਂ ਪਾਰਟੀਆਂ ਦੇ ਵਾਂਗੂ ਸੰਵਿਧਾਨ ਨੂੰ ਤੋੜਨ ਦੀ ਗੱਲ ਕਦੇ ਵੀ ਨਹੀਂ ਕੀਤੀ ਭਾਰਤੀ ਜਨਤਾ ਪਾਰਟੀ।
ਜਿਸ ਤਰ੍ਹਾਂ ਆਪਾਂ ਦੇਖਿਆ ਗਾ ਕਿ ਪੰਜਾਬ ਦੇ ਵਿੱਚ ਕਿਸਾਨ ਹਮੇਸ਼ਾ ਹੀ ਭਾਜਪਾ ਦੇ ਖਿਲਾਫ ਰਹੇ ਨੇ, ਤਾਂ ਜੋ ਉਹਨਾਂ ਦੇ ਸੰਦਾਂ ਵਿੱਚ ਹੁਣ ਇਹ ਛੋਟ ਮਿਲੀ, ਜਿਵੇਂ ਟਰੈਕਟਰ ਹੋ ਗਿਆ ਜਾਂ ਉਹਨਾਂ ਕੋਲ ਟਰਾਲੀ ਲੈਣੀ ਆਈ, ਉਹਨਾਂ ਨੇ ਕੋਈ ਸਮਾਨ ਲੈਣਾ ਗਾ, ਇਹ ਤਾਂ ਸਾਰਿਆਂ ਵਾਸਤੇ ਹੈ। ਤਾਂ ਇਹ ਜ਼ਮੀਨੀ ਪੱਧਰ ਤੇ ਤਾਂ ਗੱਲ ਕੀਤੀ ਜਾਵੇ, ਚਾਹੇ ਆਪਾਂ ਨੂੰ ਸੀਟ ਕੋਈ ਲਾਈ, ਜ਼ਮੀਨੀ ਪੱਧਰ ਤੇ ਭਾਜਪਾ ਪੰਜਾਬ ਦੇ ਵਿੱਚ ਮਜ਼ਬੂਤ ਹੋਈ ਹੈ ਤੇ ਅਜਿਹੇ ਜੋ ਜੀਐਸਟੀ ਛੱਡਣ ਦੇ ਨਾਲ ਲੱਗਦਾ ਗਾ ਕਿ ਪਿੰਡਾਂ ਦੇ ਵਿੱਚ ਵੀ ਹੁਣ ਮਜ਼ਬੂਤ ਹੋਵੇਗੀ।
ਹਾਂ ਬਿਲਕੁਲ, ਪਿੰਡਾਂ ਵਾਲਿਆਂ ਨੂੰ ਵੀ ਪਤਾ ਲੱਗ ਰਿਹਾ ਸੀ, ਪਿੰਡਾਂ ਦੇ ਵਿੱਚ ਵਿਚਰਦੇ ਆ, ਮੈਂ ਆਪਣੇ ਇਲਾਕੇ 'ਚ ਵਿਚਰਦਾ, ਬਾਕੀ ਵੀ ਜਗ੍ਹਾ ਦੇ ਉੱਤੇ ਜਾਂਦੇ ਆ, ਤੇ ਪਿੰਡਾਂ ਦੇ ਵਿੱਚ ਲੋਕ ਚਾਹ ਰਹੇ ਆ ਵੀ ਇਸ ਵਾਰ ਬੀਜੇਪੀ ਨੂੰ ਆਪਾਂ ਨੂੰ ਮੌਕਾ ਦੇਣਾ ਚਾਹੀਦਾ। ਇਕੱਲਾ ਮੌਕਾ ਇਸ ਕਰਕੇ ਨਹੀਂ ਚਾਹ ਰਹੇ ਵੀ ਹਾਂ ਦੇਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਆਮ ਆਦਮੀ ਪਾਰਟੀ ਨੂੰ ਦੇਖ ਲਿਆ। ਭਾਰਤੀ ਜਨਤਾ ਪਾਰਟੀ ਨੇ ਕੰਮ ਕਰਕੇ ਦਿਖਾਏ ਆ। ਹਰਿਆਣੇ ਦੇ ਵਿੱਚ ਤੀਜੀ ਵਾਰ ਸਰਕਾਰ ਬਣੀ ਆ, ਯੂਪੀ ਦੇ ਵਿੱਚ ਵਾਰ-ਵਾਰ ਸਰਕਾਰ ਬਣੀ ਆ, ਐਮਪੀ ਦੇ ਵਿੱਚ, ਗੁਜਰਾਤ ਦੇ ਵਿੱਚ, ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਉਂਦੀ ਹੈ ਤਾਂ ਉੱਥੇ ਕੰਮ ਕਰਕੇ ਦਿਖਾਉਂਦੇ ਆ। ਅੱਜ ਵੀ ਪੰਜਾਬ ਦੇ ਵਿੱਚ ਇੱਕੋ ਹੀ ਮੰਗ ਉੱਠ ਰਹੀ ਹੈ ਵੀ ਬੀਜੇਪੀ ਸਾਨੂੰ ਇਹ ਦੇ ਦੇਵੇ, ਕੇਂਦਰ ਦੀ ਸਰਕਾਰ ਤੋਂ ਇਹ ਲੈਣਾ ਪਊਗਾ ਸਾਨੂੰ। ਜੇ ਕੇਂਦਰ ਦੀ ਸਰਕਾਰ ਤੋਂ ਹੀ ਸਾਰਾ ਕੁਝ ਲੈਣਾ ਹੈ, ਬੀਜੇਪੀ ਦੀ ਸਰਕਾਰ ਤੋਂ ਹੀ ਸਾਰਾ ਕੁਝ ਲੈਣਾ, ਤਾਂ ਪਿੰਡ ਦੇ ਲੋਕ ਸੋਚ ਰਹੇ ਆ ਵੀ ਕਿਉਂ ਨਾ ਭਾਰਤੀ ਜਨਤਾ ਪਾਰਟੀ ਦੀ ਉਹ ਸਰਕਾਰ ਹੋਵੇ। ਵਾਅਦੇ ਵੱਡੇ ਵੱਡੇ ਕੀਤੇ ਗਏ ਸੀ, ਇਹ ਇੱਥੋਂ ਤੱਕ ਕਹਿ ਦਿੱਤਾ ਸੀ ਮੁੱਖ ਮੰਤਰੀ ਭਗਵੰਤ ਮਾਨ ਨੇ ਕਿ ਸਾਡਾ ਪੰਜਾਬ ਦਾ ਇੱਕ ਲੱਖ ਸੱਤਰ ਹਜ਼ਾਰ ਕਰੋੜ ਰੁਪਏ ਦਾ ਬਜਟ ਹੈ, ਉਹਦੇ 'ਚ ਵੀਹ ਪਰਸੈਂਟ ਕਰਪਸ਼ਨ ਹੁੰਦੀ ਹੈ, ਲਗਭਗ ਚੌਂਤੀ ਹਜ਼ਾਰ ਕਰੋੜ ਰੁਪਈਆ ਕਹਿੰਦੇ ਕਰਪਸ਼ਨ ਹੋ ਜਾਂਦੀ ਹੈ, ਅਸੀਂ ਉਹ ਬਚਾਵਾਂਗੇ। ਤਾਂ ਅੱਜ ਕੀ ਭਗਵੰਤ ਮਾਨ ਹੋਰੀ ਜਵਾਬ ਦੇਣਗੇ ਇਸ ਗੱਲ ਦਾ ਵੀ ਜਿਹੜਾ ਅੱਜ ਚੌਂਤੀ ਹਜ਼ਾਰ ਰੁਪਈਆ ਤੁਸੀਂ ਕਰਪਸ਼ਨ ਦੇ ਵਿੱਚੋਂ ਬਚਾਇਆ ਹੈ, ਕੀ ਉਹ ਕਰਪਸ਼ਨ ਤੁਹਾਡੇ ਲੋਕ ਕੌਣ-ਕੌਣ ਕਰ ਰਹੇ ਆ? ਕੱਲ੍ਹ ਬੜਾ ਵੱਡਾ ਗੰਭੀਰ ਇੱਕ ਇਲਜ਼ਾਮ ਲੱਗਿਆ ਆਪਣੇ ਸੰਗਰੂਰ ਦੇ ਹਰਪਾਲ ਸਿੰਘ ਚੀਮਾ ਜੀ ਤੇ ਕਿ ਤੁਸੀਂ ਜਿਹੜੇ ਐਕਸਾਈਜ਼ ਹੈ ਉਹਦੇ ਵਿੱਚੋਂ ਮੋਟਾ ਪੈਸਾ ਖਾ ਰਹੇ ਹੋ। ਕੀ ਇਸ ਗੱਲ ਦਾ ਜਵਾਬ ਦੇਣਗੇ? ਕਿਉਂਕਿ ਉਹਨਾਂ ਨੇ ਆਪ ਕਿਹਾ ਸੀ ਵੀ ਚੌਂਤੀ ਹਜ਼ਾਰ ਕਰੋੜ ਰੁਪਏ ਦਾ ਐਕਸਾਈਜ਼ ਤੇ ਰੇਤੇ ਦੇ ਵਿੱਚੋਂ ਪੈਸਾ ਲੈ ਕੇ ਆਵਾਂਗੇ। ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਠੱਗੀ ਕਰ ਰਿਹਾ ਹੈ। ਕੱਲ੍ਹ ਇਲਜ਼ਾਮ ਲਾਇਆ ਉਹਦੇ ਉੱਤੇ, ਕੀ ਇਹ ਕੋਈ ਜਿਹੜੀ ਪਾਰਸ਼ੈਲਿਟੀ ਤੋਂ ਬਿਨਾਂ ਕੋਈ ਇਹਦੇ ਉੱਤੇ ਜਾਂਚ ਕਰਵਾਉਣਗੇ? ਕੀ ਕੋਈ ਕੇਂਦਰੀ ਏਜੰਸੀ ਤੋਂ ਜਾਂਚ ਕਰਵਾਉਣਗੇ ਵੀ ਹਾਂ ਸਾਡੇ ਉੱਤੇ ਇਲਜ਼ਾਮ ਲੱਗੇ ਨੇ? ਪਹਿਲਾਂ ਤਾਂ ਇਹ ਬੜਾ ਕਹਿੰਦੇ ਸੀ ਕੋਈ ਸਾਡਾ ਐਮਐਲਏ ਹੋਵੇ ਚਾਹੇ ਕੋਈ ਬਗਾਨਾ ਹੋਵੇ, ਅਸੀਂ ਹਰ ਇੱਕ ਨੂੰ ਇੱਕ ਇੱਕੋ ਜਿਹੀ ਜਾਂਚ ਕਰਾਵਾਂਗੇ। ਤੇ ਜਾਂਚ ਹੋਣੀ ਚਾਹੀਦੀ ਹੈ। ਚੌਂਤੀ ਹਜ਼ਾਰ ਕਰੋੜ ਰੁਪਈਆ ਖਾਧਾ, ਬਾਰਾਂ ਹਜ਼ਾਰ ਕਰੋੜ ਰੁਪਈਆ ਲੋਕਾਂ ਦੀ ਆਫਤ ਦੇ ਸਮੇਂ ਦੇ ਉੱਤੇ ਕੰਮ ਆਉਣ ਵਾਲਾ ਜਿਹੜਾ ਸੈਂਟਰ ਸਰਕਾਰ ਨੇ ਦਿੱਤਾ, ਉਹ ਖਾਧਾ, ਉਹਦੇ ਉੱਤੇ ਜਾਂਚ ਕਰਾਓ ਨਾ। ਅੱਜ ਕਿਉਂ ਤੁਸੀਂ ਗੋਲ-ਮੋਲ ਗੱਲਾਂ ਕਰਕੇ ਇਹਨੂੰ ਖਤਮ ਕਰ ਰਹੇ ਹੋ? ਇਸ ਕਰਕੇ ਭਾਰਤੀ ਜਨਤਾ ਪਾਰਟੀ ਜਿਹੜੀ ਸਾਫ਼ ਸੁਥਰੀ ਸਰਕਾਰ ਹੈ। ਅੱਜ ਹਰਿਆਣੇ ਦੇ ਵਿੱਚ ਵੀ ਹੜ੍ਹ ਆਏ ਸੀ, ਹਰਿਆਣੇ ਨੇ ਕਿਸੇ ਤੋਂ ਪੈਸੇ ਨਹੀਂ ਮੰਗੇ। ਆਪਣਾ ਜਿਹੜਾ ਉਹਨਾਂ ਨੇ ਕਿਹਾ ਕਿ ਅਸੀਂ ਕਿੱਲੇ ਦੇ ਪੰਦਰਾਂ ਹਜ਼ਾਰ ਰੁਪਏ ਦੇਵਾਂਗੇ, ਉਹ ਦੇ ਚੁੱਕੇ ਆ।
ਸੋਲਾਂ ਹਜ਼ਾਰ ਕਰੋੜ ਮੋਦੀ ਸਾਹਿਬ ਨੇ ਕਿਹਾ ਕਿ ਪੰਜਾਬ ਨੂੰ ਦੇਵਾਂਗੇ, ਲੇਕਿਨ ਪਹਿਲਾਂ ਉਸ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਦਿਓ।
ਨਹੀਂ, ਉਹਨਾਂ ਨੇ ਸੋਲਾਂ ਸੌ ਕਰੋੜ ਰੁਪਇਆ ਦੇਤਾ ਜੀ ਫੌਰੀ ਰਾਹਤ ਤੇ। ਮੰਤਰੀ ਜੀ ਨੇ ਇਹ ਵੀ ਗੱਲ ਕਹਿਤੀ, ਕਿਉਂਕਿ ਅੱਜ ਤੁਸੀਂ ਹੜ੍ਹਾਂ ਦੇ ਵਿੱਚ, ਮੈਂ ਫਿਰੋਜ਼ਪੁਰ ਦਾ ਇੰਚਾਰਜ ਆ, ਮੈਂ ਫਿਰੋਜ਼ਪੁਰ ਦੇ ਵਿੱਚ ਗਿਆ, ਹੜ੍ਹਾਂ ਦੇ ਵਿੱਚ ਲੋਕ ਇਹ ਗੱਲ ਕਹਿ ਰਹੇ ਆ ਕਿ ਜੀ ਇਹਨਾਂ ਨੂੰ ਪੰਜਾਬ ਵਾਲਿਆਂ ਨੂੰ ਪੈਸੇ ਨਾ ਦਿਓ ਜੀ, ਇਹ ਖਾ ਜਾਣਗੇ, ਸਾਨੂੰ ਦੋ ਹਜ਼ਾਰ ਤੇਈ 'ਚ ਵੀ ਨਹੀਂ ਦਿੱਤੇ।
ਹੂੰ
ਇਸ ਕਰਕੇ ਉਹ ਸੋਲਾਂ ਸੌ ਕਰੋੜ ਰੁਪਇਆ ਜਦੋਂ ਇਹਨਾਂ ਨੇ ਬਣਾ ਕੇ ਦਿੱਤਾ, ਦੇਰੀ ਇਹਨਾਂ ਵੱਲੋਂ ਹੋ ਰਹੀ ਹੈ, ਕਿਉਂਕਿ ਇਹ ਕਹਿੰਦੇ ਨੇ ਅਸੀਂ ਪੰਦਰਾਂ ਸੋਲਾਂ ਤਰੀਕ ਤੱਕ ਕਰਕੇ ਦੇਵਾਂਗੇ ਜੀ ਗਿਰਦਾਵਰੀਆਂ, ਤੇ ਉਸ ਤੋਂ ਬਾਅਦ ਜਿੰਨਾ ਲੋਕਾਂ ਦੇ ਖਾਤੇ ਦੇ ਵਿੱਚ ਇਹ ਪੈਸਾ ਕਹਿਣਗੇ, ਲੋਕਾਂ ਦੇ ਸਿੱਧੇ ਖਾਤੇ ਦੇ ਵਿੱਚ ਜਾਊਗਾ, ਕਿਸੇ ਨੂੰ ਖੱਜਲ ਖਵਾਰ, ਕਿਸੇ ਨੂੰ ਅਫਸਰਾਂ ਦੇ ਗੇੜੇ ਮਿੰਨਤਾਂ ਤਰਲੇ ਕਰਨ ਦੀ ਲੋੜ ਨਹੀਂ।
ਜਿਹੜਾ ਉਹ ਬਾਰਾਂ ਹਜ਼ਾਰ ਕਰੋੜ ਰੁਪਇਆ ਅੜਕਿਆ ਪਿਆ, ਜਿਹਦਾ ਕੋਈ ਹਿਸਾਬ ਹੀ ਨਹੀਂ,
ਉਹਦੀ ਜਾਂਚ ਹੋਣੀ ਚਾਹੀਦੀ ਹੈ, ਮੈਂ ਤਾਂ ਆਪ ਕਹਿੰਦਾ ਉਹਦੀ ਜਾਂਚ ਹੋਣੀ ਚਾਹੀਦੀ। ਕੋਈ ਸੈਂਟਰ, ਹਾਂ ਸੈਂਟਰ ਤੋਂ ਜਾਂਚ।
ਤੇ ਸੈਂਟਰ ਜਾਂਚ ਕਰਾਵੇ।
ਅਸੀਂ ਕੱਲ੍ਹ ਵੀ ਸਾਡੀ ਜਿਹੜੀ ਜਨਤਾ ਦੀ ਵਿਧਾਨ ਸਭਾ ਸੀ, ਉੱਥੇ ਸਾਡੇ ਪ੍ਰਧਾਨ ਜੀ ਅਸ਼ਵਨੀ ਜੀ ਨੇ ਵੀ ਕਿਹਾ ਕਿ ਮਤਾ ਵੀ ਪਾਸ ਕੀਤਾ ਇੱਕ ਵੀ ਸੈਂਟਰ ਤੋਂ ਜਾਂਚ ਹੋਣੀ ਚਾਹੀਦੀ।
ਪ੍ਰਧਾਨ ਜੀ, ਫਿਰ ਲੱਗਦਾ ਨਹੀਂ ਕਿ ਇਹਨਾਂ ਨੂੰ ਪੈਸੇ ਪਾਣੇ ਨਹੀਂ ਚਾਹੀਦੇ ਪੰਜਾਬ ਨੂੰ? ਜੇ ਪੰਜਾਬ ਸਰਕਾਰ ਨੂੰ ਪੈਸੇ ਪਾਓਗੇ ਨਾ ਤੁਹਾਡੇ ਸੈਂਟਰ ਦੇ ਮਹਿਕਮੇ ਇੱਥੇ, ਜੇ ਸੈਂਟਰ ਤੋਂ ਕੋਈ ਫੰਡ ਆਉਂਦਾ ਗਾ ਤਾਂ ਉਸ ਮਹਿਕਮੇ ਰਾਹੀਂ ਪੈਸੇ ਲੱਗਣ ਉਹ, ਤਾਂ ਕਿ ਲੋਕਾਂ ਤੱਕ ਤਾਂ ਪੈਸੇ ਪਹੁੰਚਣ।
ਦੇਖੋ, ਇੱਕ ਫੈਡਰਲ ਸਟਰਕਚਰ ਹੁੰਦਾ ਹੈ, ਫੈਡਰਲ ਸਟਰਕਚਰ ਦੇ ਵਿੱਚ ਜਿਹੜੀ ਪੰਜਾਬ ਦੀ ਸਰਕਾਰ ਹੈ ਜਾਂ ਜੋ ਥੱਲੇ ਪੰਚਾਇਤਾਂ ਨੇ, ਉਹ ਸਿਸਟਮ ਦੇ ਵਿੱਚ ਚੱਲਣਾ ਪੈਂਦਾ। ਪਰ ਅੱਜ ਪਹਿਲੀ ਸਰਕਾਰ ਹੈ ਜਿਹਦੇ ਉੱਤੇ ਇੰਨਾ ਭਰੋਸਾ ਪਹਿਲਾਂ ਲੋਕਾਂ ਨੇ ਜਤਾਇਆ ਜੀ, ਬਾਨਵੇਂ ਐਮ ਐਲ ਏ ਜਿਤਾ ਕੇ ਸਰਕਾਰ ਬਣਾਈ। ਅੱਜ ਪਹਿਲੀ ਸਰਕਾਰ ਹੈ ਜਿਹਦੇ ਉੱਤੇ ਬਿਲਕੁਲ ਭਰੋਸਾ ਉੱਠ ਗਿਆ ਲੋਕਾਂ ਦਾ। ਲੋਕ ਕਿਸੇ ਨੂੰ ਵੀ ਜਾ ਕੇ ਛੇੜ ਲਓ ਤੁਸੀਂ ਹੜ੍ਹਾਂ ਵਾਲੇ ਇਲਾਕੇ ਦੇ ਵਿੱਚ, ਅਗਲਾ ਕਹਿੰਦਾ ਇਹਨਾਂ ਨੂੰ ਪੈਸੇ ਨਾ ਦਿਓ ਜੀ, ਸਿੱਧੇ ਖਾਤੇ 'ਚ ਜਿਵੇਂ ਦੋ ਦੋ ਹਜ਼ਾਰ ਰੁਪਇਆ ਆਉਂਦਾ ਹੈ ਪ੍ਰਧਾਨ ਮੰਤਰੀ ਸਨਮਾਨ ਨਿਧੀ ਦਾ, ਉਸੇ ਤਰੀਕੇ ਦੇ ਨਾਲ ਸਾਡੇ ਖਾਤਿਆਂ 'ਚ ਪੈਸੇ ਹੋਣੇ ਚਾਹੀਦੇ। ਇਹ ਲੋਕ ਤਾਂ ਪੈਸੇ ਖਾ ਜਾਣਗੇ, ਕਿਉਂਕਿ ਇਹਨਾਂ ਨੇ ਚਾਰ ਸੌ ਕਰੋੜ ਰੁਪਏ ਦਾ ਸਿਰਫ ਔਰ ਸਿਰਫ ਕੇਜਰੀਵਾਲ ਨੂੰ ਜਹਾਜ਼ਾਂ ਦੇ ਉੱਤੇ ਉਡਾਉਣ ਤੇ ਲਾ ਦਿੱਤਾ, ਬਾਕੀ ਸਾਰਾ ਪੈਸਾ ਐਡਵਰਟੀਜ਼ਮੈਂਟ ਦੇ ਉੱਤੇ ਲਾ ਦਿੱਤਾ। ਹੁਣ ਇਹਨਾਂ ਨੇ ਜਗ੍ਹਾ ਜਗ੍ਹਾ ਤੇ ਐਡਵਰਟੀਜ਼ਮੈਂਟ ਕਰ ਰੱਖੀ ਹੈ ਵੀ ਦੋ ਅਕਤੂਬਰ ਨੂੰ ਜੀ ਅਸੀਂ ਦਸ ਲੱਖ ਦਾ ਤੁਹਾਨੂੰ ਬੀਮਾ ਦਿਆ ਕਰਾਂਗੇ, ਸਿਹਤ ਬੀਮਾ। ਕਿੱਥੇ ਗਿਆ ਉਹ? ਕਿੰਨੇ ਪੈਸੇ ਖਰਾਬ ਕੀਤੇ ਨੇ ਐਡਵਰਟੀਜ਼ਮੈਂਟ ਦੇ ਉੱਤੇ? ਕੌਣ ਦੇਊਗਾ ਉਹਦਾ ਜਵਾਬ? ਕੀ ਜਵਾਬ ਦੇਣ ਨੂੰ ਤਿਆਰ ਹੈ ਸਰਕਾਰ? ਕੋਈ ਜਵਾਬ ਨਹੀਂ ਦੇਣਾ। ਕਿੱਥੇ ਆ ਜਵਾਬਦੇਹੀ? ਕਦੇ ਤੁਸੀਂ ਅੰਦੋਲਨ ਕਰਿਆ ਕਰਦੇ ਸੀ, ਅੱਜ ਅੰਦੋਲਨ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਤੇ ਬਣਾਈ ਹੋਈ ਸਰਕਾਰ ਅੱਜ ਲੋਕਾਂ ਨੂੰ ਜਵਾਬਦੇਹ ਨਹੀਂ ਹੈ।
ਹੁਣ ਤੁਸੀਂ ਪਿੰਡਾਂ ਵਿੱਚ ਜਾਂਦੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ, ਕਿਹੋ ਜਿਹੇ ਮਾਹੌਲ ਲੱਗ ਰਹੇ ਨੇ, ਹਾਲਾਤ ਲੱਗ ਰਹੇ ਨੇ ਭਾਜਪਾ ਦੇ ਪੰਜਾਬ ਦੇ ਵਿੱਚ ਗੱਲ ਕੀਤੀ ਜਾਵੇ?
ਦੇਖੋ, ਅੱਜ ਜੇ ਕਿਸੇ ਤੋਂ ਉਮੀਦ ਬੱਝੀ ਹੋਈ ਹੈ ਨਾ ਲੋਕਾਂ ਦੀ, ਤਾਂ ਉਹ ਭਾਰਤੀ ਜਨਤਾ ਪਾਰਟੀ ਤੋਂ ਬੱਝੀ ਹੋਈ ਹੈ, ਕਿਉਂਕਿ ਇਹਨਾਂ ਨੇ ਕਰਕੇ ਦਿਖਾਇਆ ਬਾਕੀ ਸਟੇਟਾਂ ਦੇ ਵਿੱਚ। ਅੱਜ ਵੱਡੀਆਂ ਵੱਡੀਆਂ ਸੜਕਾਂ, ਵੱਡੀਆਂ ਵੱਡੀਆਂ ਲਾਈਨਾਂ ਦਾ ਜਾਲ ਵਿਛ ਗਿਆ, ਮਾਲਵੇ ਵਾਸਤੇ ਵੰਦੇ ਭਾਰਤ ਟ੍ਰੇਨ, ਜਗ੍ਹਾ ਜਗ੍ਹਾ ਤੇ ਉੱਤੇ ਰੇਲਵੇ ਸਟੇਸ਼ਨ ਨਵੇਂ। ਪਿੰਡਾਂ ਦੇ ਵਿੱਚ ਵੀ ਜਾਓਗੇ ਤੁਸੀਂ, ਆਪਾਂ ਨੂੰ ਪਤਾ ਹੀ ਨਹੀਂ, ਪਿੰਡਾਂ ਦੇ ਵਿੱਚ ਵੀ ਆਪਾਂ ਜਾਵਾਂਗੇ ਤਾਂ ਪਿੰਡਾਂ ਦੇ ਵਿੱਚ ਵੀ ਸ਼ਾਨਦਾਰ ਰੇਲਵੇ ਸਟੇਸ਼ਨ ਬਣਾਏ ਨੇ। ਕਿਉਂ ਬਣਾਏ ਨੇ? ਜਿਵੇਂ ਮੈਂ ਪਹਿਲਾਂ ਕਿਹਾ, ਗਰੀਬਾਂ ਦੀ ਸਵਾਰੀ, ਮਿਡਲ ਕਲਾਸ ਦੀ ਸਵਾਰੀ ਹੈ। ਕਦੇ ਸੋਚਿਆ ਹੀ ਨਹੀਂ ਸੀ ਇਹਨਾਂ ਨੇ, ਕਿਉਂਕਿ ਇਹ ਤਾਂ ਜਹਾਜ਼ਾਂ 'ਚ ਉੱਡਣ ਵਾਲੇ ਸੀਗੇ ਰਾਹੁਲ ਗਾਂਧੀ ਹੁਣੀ ਤਾਂ। ਕਦੇ ਇਹਨਾਂ ਨੇ ਸੋਚਿਆ ਹੀ ਨਹੀਂ ਸੀ ਵੀ ਰੇਲਵੇ ਸਟੇਸ਼ਨ ਵੀ ਸਾਫ਼ ਸੁਥਰੇ ਬਣਾਉਣੇ ਹੁੰਦੇ ਆ, ਰੇਲਵੇ ਰੇਲ ਗੱਡੀਆਂ ਵੀ ਵਧੀਆ ਹੋਣੀਆਂ ਚਾਹੀਦੀਆਂ ਸਾਫ਼ ਸੁਥਰੀਆਂ, ਕਦੇ ਨਹੀਂ ਸੋਚਿਆ ਸੀ। ਸੜਕਾਂ ਵੀ ਚਾਹੀਦੀਆਂ ਲੋਕਾਂ ਨੂੰ ਇਨਫਰਾਸਟ੍ਰਕਚਰ ਵਾਸਤੇ, ਕਦੇ ਨਹੀਂ ਸੋਚਿਆ ਸੀ।
ਜਿਸ ਤਰ੍ਹਾਂ ਬਾਦਲ ਸਾਹਿਬ ਤੁਰੇ ਫਿਰ ਰਹੇ ਨੇ, ਹੁਣ ਹੜ੍ਹ ਪੀੜਤਾਂ ਦੀ ਸਹਾਇਤਾ ਕਰ ਰਹੇ ਨੇ, ਪੈਸੇ ਵੀ ਖੁੱਲ੍ਹੇ ਦੇ ਰਹੇ ਨੇ, ਤੇਲ ਪਾਣੀ ਵੀ ਖੁੱਲ੍ਹਾ ਦੇ ਰਹੇ ਨੇ, ਪ- ਡੰਗਰਾਂ ਦੇ ਜੋ ਪੱਠੇ ਹਰਾ ਚਾਰਾ ਹੋ ਗਿਆ ਉਹ ਵੀ ਦੇ ਰਹੇ ਨੇ, ਕੀ ਕਹਿਣਾ ਚਾਹੂੰਗਾ ਉਹਨਾਂ ਦਾ?
ਦੇਖੋ, ਜੇ ਬਾਦਲ ਸਾਹਿਬ ਫਿਰ ਰਹੇ ਨੇ, ਬਾਦਲ ਸਾਹਿਬ ਲਵੇ ਪਹਿਲਾਂ ਤਾਂ ਇਹ ਬਾਦਲ ਸਾਹਿਬ ਨੇ ਜਿੱਥੋਂ ਪੈਸਾ ਕਮਾਇਆ ਸਾਰਿਆਂ ਨੂੰ ਪਤਾ, ਜੋ ਪੈਸਾ ਵੰਡ ਵੀ ਦੇਣਗੇ ਉਹ ਕੋਈ ਵੱਡੀ ਗੱਲ ਨਹੀਂ ਹੈ।
ਜਿਹੜੀ ਸਰਕਾਰ ਦੀ ਜਵਾਬਦੇਹੀ ਜ਼ਿਆਦਾ ਬਣ ਜਾਂਦੀ, ਉਹਨਾਂ ਦੀ ਜਵਾਬਦੇਹੀ ਨਹੀਂ ਹੈਗੀ। ਅੱਜ ਵੰਡ ਰਹੇ ਆ, ਚਲੋ ਕਿਸੇ ਟਾਈਮ ਕਿਤੋਂ ਬਣਾਇਆ ਵੀ ਆ, ਉਹਨਾਂ ਦੇ ਇਲਜ਼ਾਮ ਵੀ ਬਹੁਤ ਵੱਡੇ ਵੱਡੇ ਆ, ਤੇ ਜਵਾਬਦੇਹੀ ਸਰਕਾਰ ਦੀ ਬਣ ਜਾਂਦੀ, ਕਿਉਂਕਿ ਉਹ ਤਾਂ ਕਾਫੀ ਟਾਈਮ ਤੋਂ ਸਰਕਾਰ ਤੋਂ ਬਾਹਰ। ਅੱਜ ਭਗਵੰਤ ਮਾਨ ਹੋਰੀ, ਕੇਜਰੀਵਾਲ ਹੋਣੀ ਦੱਸਣ, ਕੇਜਰੀਵਾਲ ਹੋਣੀ ਕਹਿੰਦੇ ਸੀ, ਕਹਿੰਦੇ ਅਸੀਂ ਦਿੱਲੀ ਤੋਂ ਪੈਸਾ ਇਕੱਠਾ ਕਰਕੇ ਭੇਜਾਂਗੇ।
ਕਿਉਂਕਿ
ਸੁਣਿਆ ਨਾ ਤੁਸੀਂ? ਦਿੱਲੀ ਵਾਲੇ ਤੋਂ ਪੈਸਾ ਇਕੱਠਾ, ਕਿੰਨਾ ਪੈਸਾ ਭੇਜਤਾ ਜੀ ਦੱਸੋ? ਅੱਜ ਹਰਿਆਣੇ ਨੇ ਪੰਜ ਕਰੋੜ ਰੁਪਈਆ ਭੇਜਿਆ, ਦਿੱਲੀ ਸਰਕਾਰ ਨੇ ਪੰਜ ਕਰੋੜ ਰੁਪਈਆ ਭੇਜਿਆ, ਗੁਜਰਾਤ ਨੇ ਪੰਜ ਕਰੋੜ ਰੁਪਈਆ ਭੇਜਿਆ। ਪਤਾ ਕਿੰਨੀਆਂ ਸੱਤ ਅੱਠ ਸਟੇਟਾਂ ਨੇ ਜਿਹਦੇ 'ਚ ਬੀਜੇਪੀ ਦੀ ਸਰਕਾਰ ਹੈ, ਉਹਨਾਂ ਨੇ ਪੰਜ ਪੰਜ ਕਰੋੜ ਰੁਪਈਆ ਪੰਜਾਬ ਨੂੰ।
ਪ੍ਰਧਾਨ ਜੀ, ਕਿਸਾਨ
ਤੁਸੀਂ ਦੱਸੋ ਨਾ ਵੀ ਤੁਹਾਡੀ ਸਰਕਾਰ ਬਣਾਈ ਹੋਈ ਇੱਥੇ, ਦਿੱਲੀ ਤੋਂ ਕਿੰਨੇ ਇਕੱਠੇ ਕਰਕੇ ਭੇਜੇ ਪੈਸੇ? ਕੁਛ ਨਹੀਂ ਭੇਜਿਆ, ਗੱਲਾਂ ਬਾਤਾਂ ਮਾਰ ਕੇ ਸਾਰ ਦਿੰਦੇ ਆ।
ਜਿੱਥੇ ਹੜ੍ਹ ਆਏ ਨੇ, ਉਹ ਲੋਕ ਤਾਂ ਹੁਣ ਹੁਣ ਮੰਗ ਰਹੇ ਨੇ ਕਿ ਸਾਨੂੰ ਹੁਣ ਲੋੜ ਹੈ।
ਬਿਲਕੁਲ ਲੋੜ ਆ।
ਐਲਾਨ ਕਰਤਾ, ਚਲੋ ਮੁੱਖ ਮੰਤਰੀ ਨੇ ਐਲਾਨ ਕਰਤਾ ਕਿ ਸਭ ਦੇ ਪੈਸੇ ਦਿੱਤੇ ਜਾਣਗੇ, ਮਿਲੇ ਤਾਂ ਹਲੇ ਪਿਛਲੇ ਨਹੀਂ। ਲੋਕ ਤਾਂ ਕਹਿੰਦੇ ਸਾਨੂੰ ਤਾਂ ਹੁਣ ਲੋੜ ਹੈ, ਅਸੀਂ ਭੁੱਖੇ ਹੁਣ ਬੈਠੇ ਹਾਂ, ਲੋਕਾਂ ਦੇ ਖੇਤਾਂ ਵਿੱਚ ਹਜੇ ਪਾਣੀ ਖੜਾ।
ਐਡੇ ਤਰਾਸਦੀ ਹੈ ਜੀ, ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਨੇ ਪੈਸੇ ਦਿੱਤੇ ਨੇ, ਪੰਜ ਪੰਜ ਹਜ਼ਾਰ ਰੁਪਈਆ ਏਕੜ ਦਾ ਦੇਣ ਦਾ ਐਲਾਨ ਕਰ ਦਿੱਤਾ। ਕਿਸੇ ਨੂੰ ਤਾਂ ਕਹਿੰਦੇ ਜਿਹਦੀ ਹੰਡਰਡ ਪਰਸੈਂਟ ਖਰਾਬ ਸੀ, ਜਿੱਤੇ ਦੀ ਤੇਤੀ ਪਰਸੈਂਟ ਖਰਾਬ ਹੈ, ਉਹਨੂੰ ਤਿੰਨ ਹਜ਼ਾਰ ਰੁਪਈਆ ਦੇ ਕੇ ਸਾਰਤਾ। ਦਿੱਤੇ ਪੈਸੇ ਕਹਿੰਦੇ ਸਾਨੂੰ ਅਫਸਰ ਆਏ ਕਹਿੰਦੇ ਸੀ ਵੀ ਪਹਿਲਾਂ ਇਹਦੇ ਚੋਂ ਦੋ ਹਜ਼ਾਰ ਰੁਪਈਆ ਸਾਨੂੰ ਦਿਓ ਤਾਂ ਤੁਹਾਨੂੰ ਅਸੀਂ ਪੰਜ ਹਜ਼ਾਰ ਰੁਪਈਆ ਦੇਵਾਂਗੇ। ਇਹੋ ਜਿਹੇ ਹਾਲਾਤ ਨੇ। ਤਾਂ ਕਰਕੇ ਮੋਦੀ ਸਰਕਾਰ ਅੱਜ ਚਾਹੁੰਦੀ ਹੈ ਵੀ ਜਿਹੜਾ ਸੋਲਾਂ ਸੌ ਕਰੋੜ ਰੁਪਈਆ ਉਹ ਸਿੱਧਾ ਲੋਕਾਂ ਦੇ ਖਾਤਿਆਂ ਦੇ ਵਿੱਚ ਜਾਵੇ।
ਤਾਂ ਹੀ ਜੋਗੀ ਸਾਹਿਬ ਦਾ ਇੱਕ ਬਿਆਨ ਆਇਆ ਸੀਗਾ ਵੀ ਇੱਕ ਵਾਰ ਸਰਕਾਰ ਬਣਾਓ ਪੰਜਾਬ ਵਿੱਚ, ਫਿਰ ਦੇਖੋ ਕਰਪਸ਼ਨ ਕਿਵੇਂ ਖਤਮ ਹੁੰਦੀ।
ਹਾਂ ਬਿਲਕੁਲ ਹੋਊਗੀ, ਕਰਕੇ ਦਿਖਾਈ ਆ। ਇੰਨੀ ਗੰਦੀ ਸਟੇਟ ਹੋਇਆ ਕਰਦੀ ਸੀ ਯੂਪੀ, ਲੋਕ ਜਾਣ ਤੋਂ ਡਰਦੇ ਸੀ। ਪੰਜ ਛੇ ਵਜੇ ਜਦੋਂ ਹਨੇਰਾ ਹੋ ਜਾਂਦਾ ਲੋਕ ਜਾਂਦੇ ਨਹੀਂ ਸੀ, ਆਪਣੇ ਲੋਕ ਤਾਂ ਖਾਸ ਕਰਕੇ। ਸਾਰੇ ਹੋਟਲ ਢਾਬੇ ਸਭ ਬੰਦ, ਦੁਕਾਨਾਂ ਹੋ ਜਾਂਦੀਆਂ ਸੀ ਮੇਰਠ ਵਾਲੇ ਏਰੀਏ ਦੇ ਵਿੱਚ। ਅੱਜ ਤੁਸੀਂ ਜਾ ਕੇ ਦੇਖੋ, ਦਿਨ ਰਾਤ ਢਾਬੇ ਚੱਲਦੇ ਆ, ਲੋਕ ਤੁਰੇ ਫਿਰਦੇ ਆ।
ਪਝੱਤਰ ਸਾਲਾਂ ਚ ਆਦਾ ਤੁਹਾਡੀ ਬੀਜੇਪੀ ਚ ਪਝੱਤਰ ਸਾਲਾਂ, ਹੁਣ ਲੱਗਦਾ ਕਿ ਪਝੱਤਰ ਸਾਲ ਦੀ ਉਮਰ ਹੋ ਗਈ ਮੋਦੀ ਸਾਹਿਬ ਦੀ, ਕਿ ਬਦਲਣਗੇ ਅਗਲੀ ਵਾਰ ਪੀਐਮ ਸਾਹਿਬ?
ਨਹੀਂ, ਇਹ ਦੇਖੋ, ਇਹ ਪਾਰਟੀ ਦੀ ਸਾਡੇ ਸੰਗਠਨ ਦਾ ਸਿਸਟਮ ਹੈ। ਜੇ ਪਾਰਟੀ ਦੇ ਸੰਗਠਨ ਦੇ ਵਿੱਚ, ਕਿਉਂਕਿ ਸਾਡੀ ਪਾਰਟੀ ਬੜੇ ਮਾਣ ਦੇ ਨਾਲ ਮੈਂ ਕਹਿੰਦਾ ਵੀ ਸਾਡੀ ਪਾਰਟੀ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਇਹ ਕਿਸੇ ਇੱਕ ਬੰਦੇ ਦੀ ਪਾਰਟੀ ਨਹੀਂ ਹੈਗੀ, ਕਦੀ ਵੀ ਨਹੀਂ ਰਹੀ ਇੱਕ ਬੰਦੇ ਦੀ ਪਾਰਟੀ, ਇਹ ਸੰਗਠਨ ਦੀ ਪਾਰਟੀ ਹੈ। ਜਿਹੜਾ ਕੋਈ ਸੰਗਠਨ ਨਿਰਣੈ ਲੈਂਦਾ ਉਹੀ ਇੱਥੇ ਮੰਨਿਆ ਜਾਂਦਾ, ਕੋਈ ਇੱਕ ਬੰਦੇ ਦੀ ਇੱਥੇ ਕਦੇ ਵੀ ਨਹੀਂ ਚੱਲੀ, ਅੱਜ ਤੱਕ ਵੀ ਨਹੀਂ ਚੱਲੀ।
ਕਹਿੰਦੇ ਆਰ ਐਸ ਐਸ ਚਲਾਉਂਦੀ ਹੈ ਬੀਜੇਪੀ ਨੂੰ।
ਸੰਗਠਨ ਚਲਾਉਂਦਾ ਜੀ, ਸਾਰੇ ਸੰਗਠਨ ਨੇ ਸਾਡੇ, ਬਹੁਤ ਸਾਰੇ ਸੰਗਠਨ ਨੇ, ਇਕੱਲਾ ਆਰ ਐਸ ਐਸ ਨਹੀਂ ਹੈਗਾ, ਬਹੁਤ ਸਾਰੇ ਸੰਗਠਨ ਨੇ, ਉਹ ਸੰਗਠਨ ਸਾਰੇ ਮਿਲ ਕੇ ਚਲਾਉਂਦੇ, ਕੋਈ ਇੱਕ ਬੰਦਾ ਤਾਂ ਨਹੀਂ ਚਲਾਉਂਦਾ, ਇੱਕ ਪਰਿਵਾਰ ਤੋਂ ਤਾਂ ਨਹੀਂ ਚੱਲਦਾ, ਕੋਈ ਬਾਦਲਾਂ ਦੇ ਪਰਿਵਾਰ ਤੋਂ, ਕੋਈ ਕੇਜਰੀਵਾਲ ਦੇ ਪਰਿਵਾਰ ਤੋਂ, ਕੋਈ ਹੋਰ ਕਿਸੇ ਦੇ ਪਰਿਵਾਰ ਤੋਂ, ਇੰਦਰਾ ਇੰਦਰਾ ਗਾਂਧੀ ਦੇ ਪਰਿਵਾਰ ਤੋਂ, ਇਹ ਪਰਿਵਾਰਾਂ ਤੋਂ ਤਾਂ ਨਹੀਂ ਚੱਲਦਾ। ਸੰਗਠਨ ਹੁੰਦਾ, ਸੰਗਠਨ ਦੇ ਬੇਸ ਦੇ ਉੱਤੇ ਜਿਹੜੀ ਕਾਡਰ ਪਾਰਟੀ ਹੁੰਦੀ ਹੈ ਉਹ ਚੱਲਦੀ ਹੈ, ਤੇ ਸੰਗਠਨ ਜੋ ਨਿਰਣਾ ਲਊਗਾ ਉਹ ਮੰਨਿਆ ਜਾਂਦਾ ਸਾਡੀ ਪਾਰਟੀ ਦੇ।
ਪ੍ਰਧਾਨ ਜੀ, ਤੁਸੀਂ ਗੱਲ ਕੀਤੀ ਸੀ ਅਕਾਲੀ ਦਲ ਦੀ, ਕੀ ਲੱਗਦਾ ਗਾ ਕਿ ਜੇ ਆਪਾਂ ਚੋਣਾਂ ਆਪਾਂ ਲੜਦੇ ਹਾਂ ਕਿ ਤੁਸੀਂ ਅਲੱਗ ਲੜਨ ਦੇ ਇੱਛੁਕ ਹੋ ਜਾਂ ਗੱਠਜੋੜ ਹੋ ਸਕਦਾ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ?
ਨਹੀਂ, ਅਸੀਂ ਤਾਂ ਕਿਉਂਕਿ ਸਾਡੇ ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹ ਕਹਿ ਚੁੱਕੀ ਆ, ਅਸੀਂ ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਸੀਟਾਂ ਦੇ ਉੱਤੇ ਪੂਰੀ ਤਿਆਰੀ ਕਰ ਰਹੇ ਹਾਂ ਭਾਰਤੀ ਜਨਤਾ ਪਾਰਟੀ। ਤੇ ਭਾਰਤੀ ਜਨਤਾ ਪਾਰਟੀ ਅੱਜ ਸਕਸ਼ਮ ਵੀ ਹੋ ਰਹੀ ਹੈ। ਭਾਰਤੀ ਜਨਤਾ ਪਾਰਟੀ ਅੱਜ ਲੋਕਾਂ ਦੀ ਲੋੜ ਵੀ ਬਣ ਰਹੀ ਹੈ, ਪੰਜਾਬ ਦੀ ਲੋੜ ਵੀ ਬਣ ਰਹੀ ਹੈ, ਕਿਉਂਕਿ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਤਾਂ ਭਾਰਤੀ ਜਨਤਾ ਪਾਰਟੀ ਉਮੀਦ ਹੈ ਤੇ ਇਕੱਲੀ ਭਾਰਤੀ ਜਨਤਾ ਪਾਰਟੀ ਇਲੈਕਸ਼ਨ ਦੇ ਵਿੱਚ ਪੂਰੀ ਤਿਆਰੀ ਕਰ ਰਹੀ ਹੈ। ਤੇ ਦੇਖਿਓ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਹਾਲੇ ਵੀ ਪਿੰਡਾਂ ਦੇ ਵਿੱਚ ਬੜਾ ਜੋਸ਼ ਹੈ, ਸ਼ਹਿਰਾਂ ਦੇ ਵਿੱਚ ਬੜਾ ਜੋਸ਼।
ਜੇ ਪੰਜਾਬ ਦੇ ਵਿੱਚ ਸਰਕਾਰ ਬਣਦੀ ਆਮ ਆਦਮੀ ਪਾਰਟੀ ਦੀ, ਜਿਵੇਂ ਤੁਸੀਂ ਦੱਸ ਰਹੇ ਕਹਿ ਰਹੇ ਸੀ ਕਿ ਸੈਂਟਰ ਤੋਂ ਮੰਗਦੇ ਨੇ, ਸੈਂਟਰ ਤੋਂ ਮੰਗਦੇ ਨੇ, ਫਿਰ ਸੈਂਟਰ ਤੋਂ ਮੰਗਣ ਦੀ ਲੋੜ ਨਹੀਂ ਪੈਣੀ, ਤੁਹਾਡੇ ਕਹਿਣਾ ਮੁਤਾਬਕ ਜਿਵੇਂ ਬਣਦੀ ਹੈ।
ਹਾਂ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਦੀ ਹੈ ਜੀ। ਹਾਂ, ਬਿਲਕੁਲ ਮੰਗਣ ਦੀ ਲੋੜ ਨਹੀਂ ਪੈਣੀ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਬਣੀ।
ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਇੱਥੇ ਸਰਕਾਰ ਨਹੀਂ ਬਣੀ ਕਦੇ ਭਾਜਪਾ ਦੀ, ਵੀ ਸਾਡੇ ਨਾਲ ਮਤਰੇਈਆਂ ਵਾਲਾ ਸਲੂਕ ਕੀਤਾ ਜਾਂਦਾ। ਇਸ ਗੱਲ 'ਚ ਕਿੰਨੀ ਸੱਚਾਈ ਹੈ?
ਨਹੀਂ, ਕਿਹਦੇ ਨਾਲ ਮਤਰੇਈਆਂ ਵਾਲਾ ਸਲੂਕ ਕੀਤਾ ਜਾਂਦਾ?
ਪੰਜਾਬ ਦੇ ਨਾਲ
ਪੰਜਾਬ ਦੇ ਨਾਲ ਕਿੱਥੇ ਮਤਰੇਈਆਂ ਵਾਲਾ ਸਲੂਕ ਕਰਤਾ ਜੀ? ਕੀ ਪੰਜਾਬ ਨੂੰ ਕਦੇ ਕੁਝ ਕਰਕੇ ਨਹੀਂ ਦਿੱਤਾ? ਕਰਤਾਰਪੁਰ ਸਾਹਿਬ ਲਾਂਘਾ ਕਿਹਨੇ ਖਲਵਾਇਆ? ਕੀ ਨਵਜੋਤ ਸਿੱਧੂ ਖਲਵਾ ਸਕਦਾ? ਹੁਣ ਬੰਦ ਪਿਆ, ਖਲਵਾ ਦੇ ਨਵਜੋਤ ਸਿੱਧੂ, ਮੰਨ ਜਾਂਗੇ ਅਸੀਂ। ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ, ਜਿਹੜੀ ਆਪਾਂ ਭਾਰਤ ਦੀ ਸਰਕਾਰ ਨੇ ਪਾਕਿਸਤਾਨ ਦੀ ਸਰਕਾਰ ਦੇ ਨਾਲ ਗੱਲਬਾਤ ਕੀਤੀ, ਦੋ ਸਰਕਾਰਾਂ ਜਦੋਂ ਦੇਸ਼ਾਂ ਦੀਆਂ ਗੱਲ ਕਰਨਗੀਆਂ ਤਾਂ ਬਾਰਡਰ ਖੁੱਲੂਗਾ ਨਾ, ਕੋਈ ਨਵਜੋਤ ਸਿੱਧੂ ਤਾਂ ਨਹੀਂ ਖਲਵਾ ਦੂਗਾ ਜਾ ਕੇ। ਭਾਰਤੀ ਜਨਤਾ ਪਾਰਟੀ ਨੇ ਲਾਂਘਾ ਖਲਵਾਇਆ, ਕਾਂਗਰਸੀਆਂ ਤੋਂ ਤਾਂ ਖੁੱਲਿਆ ਨਹੀਂ ਇੰਨੇ ਟਾਈਮ ਦੀ। ਕਿਹੜਾ ਮਤਰੇਇਆਂ ਵਾਲਾ ਸਲੂਕ ਹੋ ਗਿਆ? ਉਸ ਤੋਂ ਬਾਅਦ ਇੰਨੇ ਜ਼ਿਆਦਾ ਸਿੱਖਾਂ ਵਾਸਤੇ ਕੰਮ ਕੀਤੇ ਹੈ, ਚਾਰ ਸੌ ਸਾਲਾ ਮਨਾਇਆ ਗੁਰੂ ਤੇਗ ਬਹਾਦਰ ਜੀ ਦਾ, ਜਿੱਥੋਂ ਸ਼ਹਾਦਤ ਦੇ ਹੁਕਮ ਹੋਏ ਸੀ ਲਾਲ ਕਿਲੇ ਦੇ ਵਿੱਚ ਪਹਿਲੀ ਵਾਰ ਮਨਾਇਆ ਗਿਆ। ਹੋਰ ਬਹੁਤ ਸਾਰੇ ਕੰਮ, ਜਿਵੇਂ ਮੈਂ ਤੁਹਾਨੂੰ ਪਹਿਲਾਂ ਗਿਣਾਇਆ, ਕਿੰਨੇ ਏਅਰਪੋਰਟ, ਕਿੰਨੇ ਕੰਮ, ਕਿੰਨੀਆਂ ਕਿੰਨੇ ਰੇਲਵੇ ਸਟੇਸ਼ਨ। ਅੱਜ ਲੁਧਿਆਣੇ ਦਾ ਰੇਲਵੇ ਸਟੇਸ਼ਨ ਏਅਰਪੋਰਟ ਨਾਲੋਂ ਵੀ ਵੱਧ ਲਾਗਤ ਦੇ ਨਾਲ ਲੁਧਿਆਣੇ ਦੇ ਵਿੱਚ ਰੇਲਵੇ ਸਟੇਸ਼ਨ ਬਣ ਰਿਹਾ, ਕਿੰਨੀਆਂ ਗੱਡੀਆਂ ਚੱਲ ਗਈਆਂ ਤੇ ਕਿੰਨੇ ਸਾਰੇ ਕੰਮ ਜਿਹੜੇ ਜਿਹੜੇ ਸੈਂਟਰ ਦੇ ਅਧੀਨ ਕੰਮ ਨੇ ਸਾਰੇ ਪੰਜਾਬ ਦੇ ਵਿੱਚ ਹੋ ਰਹੇ ਆ। ਬਾਰਾਂ ਹਜ਼ਾਰ ਕਰੋੜ ਰੁਪਈਆ ਦਿੱਤਾ। ਉਸ ਤੋਂ ਬਾਅਦ ਜਿੰਨੇ ਆਹ ਚੱਲ ਰਹੇ ਆ hospital, P G I satellite centre Sangrur ਦੇ ਵਿੱਚ, ਮਲਟੀ ਮਲਟੀਪਰਪਸ ਸਟੇਡੀਅਮ ਬਣਿਆ ਸੰਗਰੂਰ ਦੇ ਵਿੱਚ, ਉਹ ਸੈਂਟਰ ਸਰਕਾਰ ਨੇ ਬਣਾਇਆ।
ਜਿਹਦਾ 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 ਪਤਾ ਹੀ ਕੋਈ ਨਹੀਂ,
ਸੰਗਰੂਰ ਦੀ ਗੱਲ ਕਰ ਰਹੇ ਹਾਂ ਇਕੱਲੀ, ਸੰਗਰੂਰ ਦੇ ਵਿੱਚ ਰੇਲਵੇ ਸਟੇਸ਼ਨ, ਧੂਰੀ ਦੇ ਵਿੱਚ railway station, P G I, Homi Bhabha cancer hospital. ਮਤਰੇਈਆਂ ਵਾਲਾ ਸਲੂਕ ਕਿੱਥੋਂ ਹੋ ਗਿਆ? ਤੁਸੀਂ ਕੀ ਕਰਿਆ ਦੱਸੋ ਨਾ। ਤੁਸੀਂ ਸਾਢੇ ਤਿੰਨ ਸਾਲ ਦੇ ਵਿੱਚ ਇੱਕ ਤਾਂ ਗੱਲ ਦੱਸ ਦਿਓ ਕੀ ਕਰੀ ਹੈ। ਜਿਹੜੀਆਂ ਸੜਕਾਂ ਬਣਦੀਆਂ ਨੇ ਪਿੰਡਾਂ ਦੇ ਵਿੱਚ, ਉਹ ਉਹ ਹਾਂ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ, ਉਸ ਤੋਂ ਬਾਅਦ ਪ੍ਰਧਾਨ ਮੰਤਰੀ ਕ੍ਰਿਸ਼ੀ ਸਿੰਚਾਈ ਯੋਜਨਾ, ਜਿਹੜਾ ਟੇਲਾਂ ਤੱਕ ਇਹ ਮਾਰ ਦੇਣ ਨਾ ਬੜਕਾਂ ਵੀ ਅਸੀਂ ਪਾਣੀ ਪਹੁੰਚਾਤਾ, ਪ੍ਰਧਾਨ ਮੰਤਰੀ ਕ੍ਰਿਸ਼ੀ ਸਿੰਚਾਈ ਯੋਜਨਾ।
ਸਾਰਾ ਸੈਂਟਰ ਦੇ ਵਿੱਚ।
ਈਵਨ ਤੁਸੀਂ ਹੈਰਾਨ ਹੋਵੋਗੇ, ਜਿਹੜੀ ਜਿਹੜੇ ਪਿੰਡਾਂ ਦੇ ਵਿੱਚ ਟੈਂਕੀਆਂ ਬਣਦੀਆਂ ਨੇ, ਜਿਹੜਾ ਹਰ ਘਰ ਨਲ ਜਾਂ ਹਰ ਘਰ ਜਲ ਦੀ ਜਿਹੜੀ ਯੋਜਨਾ ਹੈ, ਉਹ ਵੀ ਸੈਂਟਰ ਸਰਕਾਰ ਦੀ ਹੈ। ਪੀਣ ਵਾਲਾ ਪਾਣੀ ਵੀ ਸੈਂਟਰ ਸਰਕਾਰ ਦਿੰਦੀ ਹੈ। ਜਿਹੜੇ ਪੰਚਾਇਤਾਂ ਵਾਸਤੇ ਘਰ ਬਣਦੇ ਨੇ, ਕਮਿਊਨਿਟੀ ਹਾਲ ਬਣਦੇ ਆ ਪਿੰਡਾਂ ਦੇ ਵਿੱਚ, ਉਹ ਵੀ ਸੈਂਟਰ ਸਰਕਾਰ ਦੀ ਯੋਜਨਾ, ਉਹ ਵੀ ਸੈਂਟਰ ਸਰਕਾਰ ਪੈਸਾ ਦਿੰਦੀ ਹੈ।
ਫਿਰ ਕਿਤੇ ਨਾ ਕਿਤੇ ਪੰਜਾਬ ਦੇ ਜੋ ਲੋਕ ਨੇ, ਜੋ ਜੋ ਕਿਸਾਨ ਨੇ, ਉਹਨਾਂ ਨੂੰ ਇਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ।
ਫਿਰ ਪੰਜਾਬ ਦੇ ਨਾਲ ਮੈਨੂੰ ਇਹ ਦੱਸੋ ਵਿਤਕਰਾ ਕਿੱਥੇ ਹੋ ਗਿਆ? ਬਿਲਕੁਲ ਗੁੰਮਰਾਹ ਕੀਤਾ ਜਾ ਰਿਹਾ ਜੀ। ਇਹ ਸੱਚਾਈ ਹੈ ਜਿਹੜੀ ਮੈਂ ਗੱਲ ਕੀਤੀ, ਇਹਨੂੰ ਕੁਝ ਚੈਲੰਜ ਕਰ ਸਕਦਾ ਤਾਂ ਦੱਸੋ। ਕਿਉਂ ਉਤਰ ਗਈਆਂ ਫੋਟੋਆਂ ਤੁਹਾਡੀਆਂ ਆਮ ਆਦਮੀ ਕਲੀਨਿਕ ਤੋਂ? ਤੁਹਾਡੀ ਸਰਕਾਰ ਸੀ, ਕਿਹੜਾ ਮਾਈ ਦਾ ਲਾਲ ਜੰਮਿਆ ਸੀ ਤੁਹਾਡੀਆਂ ਫੋਟੋਆਂ ਲਾ ਦੂਗਾ? ਕਿਉਂਕਿ ਸਾਰੇ ਦਾ ਸਾਰਾ ਪੈਸਾ ਸੈਂਟਰ ਸਰਕਾਰ ਦਾ ਆਉਂਦਾ ਹੈ। ਆਯੁਸ਼ਮਾਨ ਆਰੋਗਿਆ ਕੇਂਦਰ ਬਣੇ ਨੇ ਉਹ, ਇੱਥੇ ਆਯੁਸ਼ਮਾਨ ਆਰੋਗਿਆ ਕੇਂਦਰ ਨੇ, ਬਾਕੀ ਸਟੇਟਾਂ ਦੇ ਵਿੱਚ ਆਯੁਸ਼ਮਾਨ ਆਰੋਗਿਆ ਮੰਦਰ ਨੇ।
ਉਹ ਸਾਰੀਆਂ ਸਟੇਟਾਂ ਦੇ ਵਿੱਚ ਚੱਲ ਰਹੇ ਆ। ਇਹ ਡਰਾਮਾ ਕਰਕੇ ਆਪਣੀਆਂ ਫੋਟੋਆਂ ਲਾਉਣ ਜਾਣਦੇ ਆ, ਕੰਮ ਸਾਰਾ ਸੈਂਟਰ ਸਰਕਾਰ ਕਰਦੀ।